ਕਿਹਾ ਕਦੇ ਨਾ
ਚਲੋ हम कल आ जाएंगे।
ਇੰਨੀ ਮਹਿਮਾ, ਇੰਨੀ ਮਹਾਨਤਾ
ठहर के लगेगा। मैं भी आऊंगी यार।
ਤੁਸੀਂ ਵੀਡੀਓ ਸਾਰੀ ਬਣਾਉਣੀ ਹੈ ਨਾ?
ਮੈਂ ਕੁਝ ਕਿਹਾ ਹੀ ਨਹੀਂ। ਮੈਂ ਮੈਂ ਤਾਂ ਹੈਲਪ ਕਰਦਾ, ਮੈਂ ਡਿੱਗਣ ਲੱਗੀ।
।
ਕਿਹੜੇ ਚੈਨਲ ਦੀ ਮਿਲਣ ਲੱਗ ਗਈ ਉੱਤੇ ਵੀ
ਆਪਣੀ ਆਪਣੀ ਪੋਜੀਸ਼ਨਸ ਲਓ ਸਾਰੇ ਜਣੇ ਪਲੀਜ਼। ਮੇਰੇ ਮੰਮਾ ਬੁਲਾਉਂਦੇ। ਪਾਠ ਇੱਕ ਮਿੰਟ ਸਟਾਰਟ।
ਸਾਫਲ ਬਾਣੀ। ਵੱਡਿਆਂ ਦਾ ਸਤਿਕਾਰ ਕਰੋ, ਬਾਣੀ ਐ ਸਮਝਾਉਂਦੀ ਐ। ਸਾਰਿਆਂ ਦੇ ਨਾਲ ਪਿਆਰ ਕਰੋ, ਬਾਣੀ ਐ ਸਮਝਾਉਂਦੀ ਐ। ਵੱਡਿਆਂ ਦਾ ਸਤਿਕਾਰ ਕਰੋ, ਬਾਣੀ ਐ ਸਮਝਾਉਂਦੀ ਐ। ਸਾਰਿਆਂ ਦੇ ਨਾਲ ਪਿਆਰ ਕਰੋ, ਬਾਣੀ ਐ ਸਮਝਾਉਂਦੀ ਐ। ਪਿਆਰ ਦਿਓਗੇ ਪਿਆਰ ਮਿਲੇਗਾ, ਬਾਣੀ ਐ ਸਮਝਾਉਂਦੀ ਐ। ਸਤਿਕਾਰ ਦਿਓ ਸਤਿਕਾਰ ਮਿਲੇਗਾ, ਬਾਣੀ ਐ ਸਮਝਾਉਂਦੀ ਐ। ਪਿਆਰ ਦਿਓਗੇ ਪਿਆਰ ਮਿਲੇਗਾ, ਬਾਣੀ ਐ ਸਮਝਾਉਂਦੀ ਐ। ਸਤਿਕਾਰ ਦਿਓ ਸਤਿਕਾਰ ਮਿਲੇਗਾ, ਬਾਣੀ ਐ ਸਮਝਾਉਂਦੀ ਐ। ਇੱਕ ਵਾਹਿਗੁਰੂ ਨੂੰ ਹੀ ਜਪਣਾ, ਬਾਣੀ ਐ ਸਮਝਾਉਂਦੀ ਐ। ਵਾਹਿਗੁਰੂ ਹੈ ਸਭ ਵਿੱਚ ਰਮਿਆ, ਬਾਣੀ ਐ ਸਮਝਾਉਂਦੀ ਐ। ਨਾਹੀ ਡਰਨਾ ਨਾਹੀ ਡਰਾਉਣਾ, ਬਾਣੀ ਐ ਸਮਝਾਉਂਦੀ ਐ। ਕਿਸੇ ਨਾਲ ਨਹੀਂ ਵੈਰ ਕਮਾਉਣਾ, ਬਾਣੀ ਐ ਸਮਝਾਉਂਦੀ ਐ। ਨਾਹੀ ਡਰਨਾ ਨਾਹੀ ਡਰਾਉਣਾ, ਬਾਣੀ ਐ ਸਮਝਾਉਂਦੀ ਐ। ਕਿਸੇ ਨਾਲ ਨਹੀਂ ਵੈਰ ਕਮਾਉਣਾ, ਬਾਣੀ ਐ ਸਮਝਾਉਂਦੀ ਐ। ਵਾਹਿਗੁਰੂ ਹੈ ਬਖਸ਼ਣਹਾਰ, ਬਾਣੀ ਐ ਸਮਝਾਉਂਦੀ ਐ। ਵਾਹਿਗੁਰੂ ਹੈ ਅਪਰ ਅਪਾਰ, ਬਾਣੀ ਐ ਸਮਝਾਉਂਦੀ ਐ। ਸੱਚੇ ਗੁਰੂ ਤੋਂ ਮਿਲੇ ਵਾਹਿਗੁਰੂ, ਬਾਣੀ ਐ ਸਮਝਾਉਂਦੀ ਐ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਐ ਸਮਝਾਉਂਦੀ ਐ। ਵੱਡਿਆਂ ਦਾ ਸਤਿਕਾਰ ਕਰੋ, ਬਾਣੀ ਐ ਸਮਝਾਉਂਦੀ ਐ। ਸਾਰਿਆਂ ਦੇ ਨਾਲ ਪਿਆਰ ਕਰੋ, ਬਾਣੀ ਐ ਸਮਝਾਉਂਦੀ ਐ। ਵੱਡਿਆਂ ਦਾ ਸਤਿਕਾਰ ਕਰੋ, ਬਾਣੀ ਐ ਸਮਝਾਉਂਦੀ ਐ। ਸਾਰਿਆਂ ਦੇ ਨਾਲ ਪਿਆਰ ਕਰੋ, ਬਾਣੀ ਐ ਸਮਝਾਉਂਦੀ ਐ। ਬਾਣੀ ਐ ਸਮਝਾਉਂਦੀ ਐ, ਬਾਣੀ ਐ ਸਮਝਾਉਂਦੀ ਐ।
ਫਤਿਹ ਬੁਲਾਓ ਸਾਰੇ ਜਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਲਣ ਕਾ ਚਾਅ, ਸਿਰ ਧਰ ਤਲੀ ਗਲੀ ਮੋਰੀਆ, ਸਿਰ ਧਰ ਤਲੀ ਗਲੀ ਮੋਰੀਆ। ਇਤਬਾਰ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ
ਕਾਣ ਨ ਕੀਜੈ। ਹੱਥੀਂ ਅੰਮ੍ਰਿਤ ਆਪ ਛਕਾਇਆ, ਚਿੜੀਆਂ ਕੋਲੋਂ ਬਾਜ ਤੜਾਇਆ, ਚਿੜੀਆਂ ਕੋਲੋਂ ਬਾਜ ਤੜਾਇਆ। ਹੱਥੀਂ ਅੰਮ੍ਰਿਤ ਆਪ ਛਕਾਇਆ, ਚਿੜੀਆਂ ਕੋਲੋਂ ਬਾਜ ਤੜਾਇਆ, ਚਿੜੀਆਂ ਕੋਲੋਂ ਬਾਜ ਤੜਾਇਆ। ਸਿਰ ਸਿੱਖੀ ਦਾ ਤਾਜ ਸਜਾਇਆ, ਸਿਰ ਸਿੱਖੀ ਦਾ ਤਾਜ ਸਜਾਇਆ, ਕਦੀ ਨਾ ਕੋਈ ਤੋੜ। ਕੇਸ ਗੁਰੂ ਕੀ ਮੋਰ, ਕੇਸ ਗੁਰੂ ਕੀ ਮੋਰ, ਕੇਸ ਗੁਰੂ ਕੀ ਮੋਰ, ਕੇਸ ਗੁਰੂ ਕੀ ਮੋਰ। ਬਾਜਾਂ ਵਾਲੇ ਕੌਤਕ ਰਚਿਆ, ਸਿਰ ਚਾਹੀਦੈ ਖੂਨ ਚ ਭਿੱਜਿਆ, ਸਿਰ ਚਾਹੀਦੈ ਖੂਨ ਚ ਭਿੱਜਿਆ। ਆਵੋ ਜੋ ਨੀ ਮਰਨੋਂ ਡਰਦਾ, ਗੋਬਿੰਦ ਨੂੰ ਜੋ ਪਿਆਰ ਹੈ ਕਰਦਾ, ਗੋਬਿੰਦ ਨੂੰ ਜੋ ਪਿਆਰ ਹੈ ਕਰਦਾ। ਇੱਕ ਇੱਕ ਕਰਕੇ ਪੰਜ ਬੁਲਾਏ, ਇੱਕ ਇੱਕ ਕਰਕੇ ਪੰਜ ਬੁਲਾਏ, ਮੰਗਿਆ ਨਾ ਸਿਰ ਹੋਰ। ਕੇਸ ਗੁਰੂ ਕੀ ਮੋਰ, ਕੇਸ ਗੁਰੂ ਕੀ ਮੋਰ, ਕੇਸ ਗੁਰੂ ਕੀ ਮੋਰ,
ਕੇਸ ਗੁਰੂ
ਗੁਰੂ ਕੀ ਮੋਰ, ਕੇਸ ਗੁਰੂ ਕੀ ਮੋਰ।
ਕਸ਼ਮੀਰ ਦੇ ਲੋਕਾਂ ਨੇ ਬਾਜ਼ਾਰਾਂ ਨੂੰ ਅੱਗ ਲਾ ਦਿੱਤੀ, ਅੱਗ ਲਾ ਦਿੱਤੀ।
ਅੱਗ ਲਗਾ ਦਿੱਤੀ ਜਾਵੇ। ਅੱਲਾਹੁ ਅਕਬਰ, ਅੱਗ ਲਗਾ ਦੀ ਜਾਏ। ਕੋਈ ਬਚਣਾ ਨਹੀਂ ਬਚਣਾ ਨਹੀਂ ਚਾਹੀਏ।
ਜਿਸ ਕਰਕੇ ਇਸ ਕਰਕੇ ਉੱਥੇ ਅੱਗ ਲਾ ਦਿੱਤੀ ਗਈ ਸੀ ਕਿਉਂਕਿ ਕਸ਼ਮੀਰ ਦੇ ਇੱਕ ਬਾਦਸ਼ਾਹ ਦਾ ਕੇਸ ਚੋਰੀ ਹੋ ਗਿਆ ਸੀ, ਜੋ ਕਿ ਕਸ਼ਮੀਰ ਦੀ ਇੱਕ ਮਸਜਿਦ ਵਿੱਚ ਸੰਭਾਲਿਆ ਹੋਇਆ ਸੀ, ਅਤੇ ਜਦੋਂ ਕੇਸ ਲੱਭ ਗਿਆ ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ।
ਈਦ ਮੁਬਾਰਕ ਹੋ ਭਾਈਜਾਨ, ਈਦ ਮੁਬਾਰਕ ਹੋ, ਈਦ ਮੁਬਾਰਕ ਹੋ।
ਭਾਵੇਂ ਮੁਸਲਮਾਨ ਆਪਣੇ ਬਾਦਸ਼ਾਹ ਵਾਂਗ ਕੇਸਾਧਾਰੀ ਨਹੀਂ ਸੀ, ਪਰ ਉਹਨਾਂ ਨੇ ਇੱਕ ਕੇਸ ਦੇ ਬਦਲੇ ਇੰਨੀ ਸਾਰੀ ਤਬਾਹੀ ਮਚਾ ਦਿੱਤੀ। ਮੇਰੇ ਸਤਿਗੁਰ ਨੇ, ਕਲਗੀਆਂ ਵਾਲੇ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਸਾਨੂੰ, ਮੈਨੂੰ ਜਨਮ ਦਿੱਤਾ ਅਤੇ ਮੇਰਾ ਉਸ ਦਿਨ ਜਨਮ ਹੋਇਆ ਤੇ ਅੱਜ ਕਈ ਸੌ ਸਾਲ ਹੋ ਗਏ ਨੇ। ਅੱਜ ਮੇਰੇ ਜਨਮ ਨੂੰ ਕਈ ਸੌ ਸਾਲ ਹੋ ਗਏ ਨੇ।
ਇੱਕ ਤੇਰਾ ਸਹਾਰਾ ਹੈ, ਬਸ ਤੂੰ ਹੀ ਹਮਾਰਾ ਹੈ। दो हाथ दिए तूने, दो हाथ दिए तूने, दो हाथ दिए तूने, हाथों में माला है। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲੋ ਮਾਤਾ ਜੀ ਪ੍ਰਸ਼ਾਦ, ਆਲੋ ਪਿਤਾ ਜੀ ਪ੍ਰਸ਼ਾਦ। ਪਿਤਾ ਜੀ, ਅੱਜ ਗੁਰਦੁਆਰੇ ਵਿਖੇ ਇੰਨਾ ਸੋਹਣਾ ਕੀਰਤਨ ਹੋ ਰਿਹਾ ਸੀ ਕਿ ਮੇਰਾ ਮਨ ਖੁਸ਼ ਹੋ ਗਿਆ।
ਹਾਂ, ਅੱਛਾ।
ਗੁਰਪ੍ਰੀਤ। ਹਾਂਜੀ, ਆਈ। ਆ ਲਓ, ਤੁਸੀਂ ਵੀ ਪ੍ਰਸ਼ਾਦ ਲੈ ਲਓ।
ਸਪੀਕਰ ਮਾਈਕ ਅੱਗੇ।
ਉਹ ਹਰਬੰਸ ਕੋਰੇ, ਦੇਖ ਆਪਣਾ ਛੋਟੇ ਲਾਲ ਕੀ ਕਰਦਾ ਪਿਆ। ਉਹ ਕਿਤੇ ਭਕਾਈ ਨਾ ਮਾਰਦਾ ਹੋਵੇ। ਸਾਰੀ ਸਾਰੀ ਰਾਤ ਇਹਨਾਂ ਨੇ ਮੋਬਾਈਲ ਨਹੀਂ ਛੱਡਣਾ, ਤੜਕੇ ਮੇਰੀ ਜਾਗ ਨਹੀਂ ਖੁੱਲਦੀ। ਚੰਗਾ, ਮੈਂ ਖੇਤ ਗੇੜਾ ਮਾਰ ਕੇ ਆਉਣਾ, ਅਖਬਾਰ ਵੀ ਉੱਥੇ ਪੜ੍ਹ ਲਾਂਗਾ। ਚੰਗਾ ਫੇਰ।
ਜੀ ਅੱਛਾ, ਆ ਬੁੱਢੇ ਬਾਰੇ ਗੋਡੇ ਗਿੱਟੇ ਕਿਹੜਾ ਸਾਥ ਦਿੰਦੇ ਆ। ਵੇ ਪੁੱਤ ਗੁਰਦਾਸ, ਉੱਠਿਆ ਕਿ ਨਹੀਂ? ਕਾਲਜ ਨਹੀਂ ਜਾਣਾ ਅੱਜ ਪੁੱਤ? ਵੇ ਪੁੱਤ ਗੁਰਪ੍ਰੀਤ।
ਹਾਂਜੀ, ਆਈ।
ਅੱਜ ਆ ਕੇ ਗੁਰਦਾਸ ਨੂੰ ਉਠਾ ਦੇ, ਜੇ ਨਹੀਂ ਵੀ ਉੱਠਿਆ ਤੇ ਉਹਨੂੰ ਠਾਲ ਦੇ ਜਾ ਕੇ।
ਹਾਂਜੀ ਬੀਜੀ, ਉੱਠ ਤਾਂ ਗਿਆ ਹੈ, ਦਸਤਾਰ ਸਜਾਉਂਦਾ ਲੱਗਦਾ ਏ। ਵੀ ਗੁਰਦਾਸ, ਤੇਰੀ ਤਿਆਰੀ ਹੋਈ ਕਿ ਨਹੀਂ ਹਜੇ?
ਓਹੋ, ਉਹ ਹੋ ਗਈ ਹੈ ਭਾਬੀ, ਤਿਆਰੀ ਮੇਰੀ ਹੋ ਗਈ ਹੈ। ਨਾਲ ਤੂੰ ਬੀਜੀ ਨੂੰ ਸਮਝਾਉਂਦੀ ਕਿਉਂ ਨਹੀਂ? ਮੈਂ ਕਿਹੜਾ ਸਵੇਰੇ ਕਿਤੇ ਜਾਣਾ ਹੁੰਦਾ ਜਿਹੜੇ ਮੈਨੂੰ ਤੜਕੇ ਉਠਾ ਦਿੰਦੇ? ਨਾਲੇ ਮੈਂ ਕਿਹੜਾ ਖੇਤੀ ਜਾਣਾ ਹੁੰਦਾ, ਕਾਲਜ ਜਾਣਾ ਹੁੰਦਾ, ਆਪੇ ਹੀ ਤਿਆਰ ਹੋ ਜੂ ਮੈਂ।
ਵੇ ਆ ਕੀ ਧਰਿਆ ਸਿਰ ਤੇ?
ਇਹ ਪੱਗ ਹੈ, ਹੋਰ ਕੀ।
ਨਾ ਪੱਗ ਰੋਜ਼ ਚੁਣ ਚੁਣ ਕੇ ਸਰਦਾਰਾਂ ਨੂੰ ਹੁਕਮ ਹੈ ਕਿ ਨਹੀਂ?
ਉਹ ਭਾਬੀ, ਹੁਕਮ ਤਾਂ ਹੈ, ਪਰ ਇਹ ਜਿਹੜੇ ਲੋਕੀ ਨੇ ਨਾ, ਇਹ ਪੱਗ ਨੂੰ ਮਾਵਾਂ ਲਾ ਲਾ ਕੇ ਹਫਤਾ ਹਫਤਾ ਕੱਢ ਦਿੰਦੇ ਨੇ।
ਇੱਧਰ ਆ, ਮੈਂ ਮਾਵਾਂ ਲਾਉਣੀ ਆ ਤੈਨੂੰ।
ਉਹ ਭਾਬੀ, ਕੰਨ ਛੱਡ ਮੇਰਾ ਭਾਬੀ।
ਉਸਮੇ ਸਿੱਖ ਦੀ ਪਹਿਚਾਣ ਹੈ ਦਸਤਾਰ। ਏਦਾਂ ਦਾ ਦਸਤਾਰ ਸਿਰ ਤੇ ਧਰੇ ਨੂੰ ਲੋਕ ਟੋਪੀ ਦਾ ਰੂਪ ਸਮਝਦੇ ਨੇ। ਲੈ ਹੁਣ ਬਣਿਆ ਨਾ ਗੁਰਦਾਸ ਸਿੰਘ।
ਉਹ ਠੀਕ ਹੈ ਭਾਬੀ, ਅੱਗੇ ਤੋਂ ਮੈਂ ਪੱਗ ਆਪ ਹੀ ਬੰਨ੍ਹ ਲਿਆ ਕਰੂੰ, ਉਹ ਵੀ ਚਿਣ ਚਿਣ ਕੇ। ਚੰਗਾ, ਚੱਲਦਾ ਮੈਂ, ਕਾਲਜ ਨੂੰ ਦੇਰੀ ਹੁੰਦੀ ਆ।
ਵੀ ਨਾਸ਼ਤਾ ਤਾਂ ਕਰ ਜਾ।
ਉਹ ਭਾਬੀ, ਮੈਂ ਨਾਸ਼ਤਾ ਕਾਲਜ ਜਾ ਕੇ ਕਰ ਲੂੰਗਾ, ਉਹ ਛਕ ਲਾਂਗੇ ਪੀਜ਼ੇ ਪੂਜ਼ੇ, ਉਹ ਬਰਗਰ ਬੁਰਗਰ। ਚੰਗਾ, ਚੱਲਦਾ ਮੈਂ।
ਆ ਪੀਜ਼ੇ ਬਰਗਰ ਲੱਗਦੇ ਸਵਾਦ ਇਹਨੂੰ, ਘਰ ਦਾ ਖਾਣਾ ਤੇ ਲੱਗਦਾ ਬੇਸਵਾਦ। ਚੰਗਾ, ਮੈਂ ਚੱਲਦਾ ਹੁਣ ਆਫਿਸ।
ਠੀਕ ਹੈ ਜੀ।
ਯਾਰਾਂ ਦੋਸਤਾਂ ਵਾਲੀ।
ਹਾਂ ਗੁਰਦਾਸ, ਮੈਂ ਤੇਰੀ ਗੱਲ ਪੁੱਛਾਂ? ਛੱਡ ਯਾਰ, ਤੂੰ ਗੁੱਸਾ ਮੰਨ ਜਾਵੇਂਗਾ।
ਉਹ ਹੈਪੀ ਵੀਰ, ਮੈਨੂੰ ਇੱਕ ਗੱਲ ਦੱਸ, ਮੈਂ ਅੱਜ ਤੱਕ ਤੇਰੀ ਕੋਈ ਗੱਲ ਦਾ ਗੁੱਸਾ ਮੰਨਿਆ ਜਿਹੜਾ ਅੱਜ ਮੰਨੂਗਾ?
ਤੈਨੂੰ ਪਤਾ, ਸਿਰਫ ਤੇਰੇ ਕਰਕੇ ਮੀਨਾ ਤੇ ਨਵਦੀਪ ਸਾਡੇ ਨਾਲ ਨਹੀਂ ਆਈਆਂ।
ਮੇਰੇ ਕਰਕੇ? ਪਰ ਮੈਂ ਕੀ ਕੀਤਾ?
ਉਹ ਕਹਿਣ ਕਰਨਾ ਕੀ ਹੋਇਆ, ਕਹਿਣ ਲੱਗੇ ਝੁੱਡੂ ਲੱਗਦਾ ਹੈ। ਕਹਿਣ ਲੱਗੇ ਨਵਦੀਪ ਸਾਡੇ ਨਾਲ ਜਾਊਗਾ ਤੇ ਅਸੀਂ ਉਹਦੇ ਨਾਲ ਨਹੀਂ ਜਾਵਾਂਗੀਆਂ।
ਉਹ ਐਨਾ ਵੈਲ ਡਰੈਸਅਪ ਮੁੰਡਾ ਤੁਹਾਨੂੰ ਝੁੱਡੂ ਲੱਗਦਾ ਹੈ?
ਤੂੰ ਇਹਨੂੰ ਵੈਲ ਡਰੈਸ ਪਹਿਨਾ, ਏਡੀ ਏਡੀ ਦਾੜ੍ਹੀ, ਏਡੀ ਏਡੀ ਮੁੱਛਾਂ।
ਪਰ ਮੈਂ ਕੀ ਇਹਨਾਂ ਦਾ ਕਰਾਂ ਹੁਣ?
ਕਰਨਾ ਕੀ ਹੋਇਆ, ਮੇਰੇ ਨੂੰ ਟ੍ਰਿਮ ਕਰਾ ਕੇ ਰੱਖਿਆ ਕਰ, ਫਿਰ ਦੇਖੀ ਨਵਦੀਪ ਦੀ ਸਹੇਲੀਆਂ ਸਾਡੀ ਫਰੈਂਡ ਕਿਵੇਂ ਬਣਦੀਆਂ।
ਉਹ ਤੈਨੂੰ ਪਤਾ ਤਾਂ ਹੈ, ਸਰਦਾਰ ਦੀ ਪਹਿਚਾਣ ਤਾਂ ਦਾੜ੍ਹੀ ਤੇ ਮੁੱਛਾਂ ਨਾਲ ਹੀ ਹੁੰਦੀ ਹੈ। ਤੂੰ ਕਿਹੋ ਜਿਹੀ ਗੱਲਾਂ ਕਰਦਾ ਪਿਆ ਹੈਪੀ?
ਉਹ ਤੂੰ ਮੈਨੂੰ ਸਰਦਾਰ ਪੁੱਤ ਨਹੀਂ ਸਮਝਦਾ? ਮੈਂ ਵੀ ਤਾਂ ਸਰਦਾਰ ਦਾ ਪੁੱਤ ਹੀ ਆ। ਮੈਂ ਵੀ ਤੇ ਕਟਾਏ ਨੇ ਕੇਸ ਤੇ ਆਪਣੇ ਮਾਂ ਪਿਓ ਨਾਲ ਇੱਕ ਹੀ ਘਰ ਵਿੱਚ ਰਹਿਣਾ।
ਪਰ ਤੈਨੂੰ ਪਤਾ ਤਾਂ ਹੈ, ਮੇਰੇ ਸਾਰੇ ਘਰਦਿਆਂ ਨੇ ਅੰਮ੍ਰਿਤ ਛਕਿਆ ਹੋਇਆ ਹੈ।
ਉਹ ਪਰ ਤੂੰ ਤੇ ਨਹੀਂ ਆ ਛਕਿਆ ਅੰਮ੍ਰਿਤ। ਮੈਂ ਵੀ ਤੈਨੂੰ ਅੱਜ ਆਪਣੀ ਟੋਲੀ ਵਿੱਚ ਸ਼ਾਮਲ ਕਰ ਹੀ ਲੈਣਾ ਆ।
ਉਹ ਆ ਕੀ ਖੰਘ ਦੀ ਦਵਾਈ ਚੱਕੀ ਫਿਰਦਾ?
ਉਹ ਖੰਘ ਦੀ ਦਵਾਈ ਨਹੀਂ, ਸਵਰਗ ਦੇ ਨਜ਼ਾਰੇ ਦਿਖਾਉਣ ਵਾਲਾ ਪਾਸਪੋਰਟ ਆ, ਪਾਸਪੋਰਟ ਆ। ਤੈਨੂੰ ਵੀ ਮੈਂ ਸਵਰਗ ਦੇ ਨਜ਼ਾਰੇ ਦਿਖਾਈ ਦਿੰਦਾ।
ਉਹ ਨਹੀਂ, ਉਹ ਮੈਨੂੰ ਛੱਡ, ਉਹ ਛੱਡ।
ਛੱਡ ਯਾਰ ਤੂੰ।
ਸਹੀ ਨਿਕਲਿਆ। ਉਹਨਾਂ ਦਾ ਬੇਟਾ ਦਿਨੋਂ ਦਿਨ ਦੋਸਤਾਂ ਦੇ ਨਾਲ ਗਲਤ ਸਿੱਖਿਆ ਲੈ ਕੇ ਗਲਤ ਰਾਹ 'ਤੇ ਤੁਰਨ ਲੱਗ ਗਿਆ, ਜਿਸ ਕਰਕੇ ਉਹਦੇ ਪਿਓ ਦਾ ਹੋਰ ਹੀ ਜ਼ਿਆਦਾ ਗੁੱਸਾ ਜ਼ਿਆਦਾ ਹੀ ਭਾਰਾ ਹੋ ਗਿਆ। ਆਪਾਂ ਦੇਖਦੇ ਹਾਂ ਕਿ ਅੱਗੇ ਹਰਬੰਸ ਕੌਰ ਅਤੇ ਬਲਦੇਵ ਸਿੰਘ ਆਪਣੇ ਪੁੱਤ ਗੁਰਦਾਸ ਬਾਰੇ ਕੀ ਗੱਲ ਕਰਦੇ ਨੇ।
ਆ ਸੁਣਨਾ ਭਗਵਾਨ ਨੇ ਅਖਬਾਰ ਵਿੱਚ ਕੀ ਲਿਖਿਆ ਏ?
ਕੀ ਲਿਖਿਆ ਹੈ ਜੀ?
ਅੱਜ ਜਵਾਨੀਆਂ ਨਸ਼ੇ ਦੀ ਭੇਟ ਚੜ੍ਹਦੀਆਂ ਜਾ ਰਹੀਆਂ ਨੇ। ਇਹਨਾਂ ਇਹਨਾਂ ਨਸ਼ਿਆਂ ਨੇ ਚਾਰ ਘਰ ਹੋਰ ਬਰਬਾਦ ਕਰ ਦਿੱਤੇ ਨੇ।
ਜੀ, ਇਹ ਤਾਂ ਸਭ ਰੱਬ ਦਾ ਭਾਣਾ ਏ। ਖੋਰੇ ਦੁਨੀਆ ਕਿਹੜੇ ਪਾਸੇ ਤੁਰੀ ਜਾਂਦੀ ਏ।
ਇਹ ਜ਼ਮਾਨੇ ਦੀ ਤੋਰ ਬਹੁਤ ਮਾੜੀ ਹੈ, ਤੂੰ ਆਪਣੇ ਗੁਰਦਾਸ ਦਾ ਖਿਆਲ ਰੱਖਿਆ ਕਰ।
ਜੀ, ਤੁਸੀਂ ਐਵੇਂ ਹਿਰਖ ਕਰਦੇ ਹੋ ਆਪਣੇ ਗੁਰਦਾਸ ਨਾਲ। ਆਪਣਾ ਗੁਰਦਾਸ ਬਾਹਰ ਜਾ ਕੇ ਆਇਆ ਏ। ਉਹਨਾਂ ਦੋਵਾਂ ਦੀ ਪਰਵਰਿਸ਼ ਇਹਨਾਂ ਹੱਥਾਂ ਨਾਲ ਹੋਈ ਏ। ਮੈਂ ਉਹਨਾਂ ਨੂੰ ਲੋਰੀਆਂ ਵਿੱਚ ਸ਼ਹੀਦ ਜਿੰਗਾ ਸਿੰਘਾਂ ਦੀਆਂ ਜੀਵਨੀਆਂ ਸਿਖਾਈਆਂ ਨੇ। ਨਾ ਨਾ, ਆਪਣੇ ਪੁੱਤਰ ਨਹੀਂ ਵਿਗੜਦੇ, ਆਪਣੇ ਪੁੱਤ ਨਹੀਂ ਵਿਗੜਦੇ।
ਗੱਲ ਤਾਂ ਗੱਲ ਤਾਂ ਤੇਰੀ ਠੀਕ ਆ ਭਗਵਾਨ ਨੇ, ਆਪਣਾ ਗੁਰਕੀਰਤ ਬਾਹਰ ਜਾ ਕੇ ਆਇਆ, ਪਰ ਪਤਾ ਨਹੀਂ ਗੁਰਦਾਸ ਵਾਰੀ ਮੇਰਾ ਦਿਲ ਬਹੁਤ ਡਰਦਾ ਏ। ਤੂੰ ਉਹਦਾ ਖਿਆਲ ਰੱਖਿਆ ਕਰ, ਉੱਤੇ ਅੱਖ ਰੱਖਿਆ ਕਰ।
ਜੀ, ਤੁਸੀਂ ਐਵੇਂ ਹਿਰਖ ਕਰਦੇ ਰਹਿੰਦੇ ਹੋ ਆਪਣੇ ਗੁਰਦਾਸ ਨਾਲ। ਉਹ ਨਹੀਂ ਇਹੋ ਜਿਹਾ ਕੰਮ ਕਰਦਾ, ਉਹ ਨਹੀਂ ਕਰਦਾ ਇਹੋ ਜਿਹਾ।
ਹਰਬੰਸ ਕੌਰ ਤੇ ਬਲਦੇਵ ਸਿੰਘ ਆਪਸ 'ਚ ਗੱਲ ਕਰਦੇ ਨੇ ਕਿ ਉਹਨਾਂ ਦਾ ਪੁੱਤਰ ਹੁਣ ਨਹੀਂ ਵਿਗੜੇਗਾ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਤਿਹਾਸ ਵਿੱਚ ਸ਼ਹੀਦ ਸਿੰਘਾਂ ਦੀਆਂ ਕਹਾਣੀਆਂ ਅਤੇ ਛੋਟੇ ਛੋਟੇ ਸਾਹਿਬਜ਼ਾਦੇ ਦੀਆਂ ਕਹਾਣੀਆਂ ਸੁਣਾਈਆਂ, ਜਿਵੇਂ ਕਿ ਉਹ ਕੰਧਾਂ 'ਚ ਸ਼ਹੀਦ ਕੀਤੇ ਗਏ ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ ਖੁਸ਼ੀ-ਖੁਸ਼ੀ। ਆਓ ਵੇਖਦੇ ਹਾਂ ਕਿ ਅੱਗੇ ਹਰਬੰਸ ਕੌਰ ਤੇ ਬਲਦੇਵ ਸਿੰਘ ਆਪਣੇ ਪੁੱਤਰ ਬਾਰੇ ਕੀ ਕਹਿੰਦੇ ਨੇ, ਕਿਉਂਕਿ ਉਹਨਾਂ ਦਾ ਪੁੱਤਰ ਗਲਤ ਸਿੱਖਿਆ 'ਤੇ ਤੁਰ ਪੈਂਦਾ ਹੈ, ਜਿਸ ਕਰਕੇ ਉਹ ਘਰੇ ਵੀ ਲੇਟ ਆਉਣ ਲੱਗ ਜਾਂਦਾ ਹੈ। ਵੇਖਦੇ ਹਾਂ ਕਿ ਅੱਗੇ ਹਰਬੰਸ ਕੌਰ ਤੇ ਬਲਦੇਵ ਸਿੰਘ ਕੀ ਗੱਲ ਕਰਦੇ ਨੇ।
ਆ ਤਕਾਲਾ ਪੈਣ ਵਾਲੀਆਂ ਹੋ ਗਈਆਂ ਨੇ, ਤੇਰਾ ਗੁਰਦਾਸ ਹਲੇ ਤੱਕ ਘਰ ਨਹੀਂ ਆਇਆ।
ਜੀ ਆ ਜਾਂਦਾ ਏ, ਜਵਾਨ ਪੁੱਤਰ ਏ, ਬੈਠ ਗਿਆ ਹੋਣਾ ਏ ਕਿਤੇ। ਲੋ ਜੀ, ਆ ਹੀ ਗਿਆ। ਵੇ ਪੁੱਤ ਗੁਰਦਾਸ, ਕਿੱਥੇ ਰਹਿ ਗਿਆ ਸੀ ਤੂੰ?
ਉਹ ਮਾ ਬੀਬੀ ਜੀ, ਮੇਰੀ ਇੰਨੀ ਫਿਕਰ ਨਾ ਕਰਿਆ ਕਰੋ। ਉਹ ਜਿਹੜਾ ਮੇਰੇ ਪਿੰਡ ਦਾ ਦੋਸਤ ਨਹੀਂ ਆ ਅਵੀ ਅਵੀ, ਉਹਦੀ ਬਰਥਡੇ ਪਾਰਟੀ ਸੀ। ਯਾਰ ਦੋਸਤ ਇਕੱਠੇ ਹੋਏ, ਕਹਿੰਦੇ ਚਲੋ ਪਾਰਟੀ ਸ਼ਾਰਟੀ ਕਰਦੇ ਆ। ਤੁਹਾਨੂੰ ਪਤਾ ਹੈ ਪਾਰਟੀਆਂ ਟਾਈਮ ਤਾਂ ਲਾ- ਅੱਗੇ ਪਿੱਛੇ ਹੋ ਹੀ ਜਾਂਦਾ ਹੈ। ਤੁਸੀਂ ਮੇਰੀ ਫਿਕਰ ਨਹੀਂ ਨਾ ਕਰਿਆ ਕਰੋ। ਨਾਲੇ ਹਜੇ ਟਾਈਮ ਹੋਇਆ ਹੀ ਕੀ ਹੈ।
ਵੀ ਚੱਲ ਪੁੱਤ, ਤੇਰਾ ਬਾਪੂ ਐਵੇਂ ਹੀ ਕਰਦਾ ਏ, ਤੇਰੇ ਬਾਪੂ ਦਾ ਤਾਂ ਸੁਭਾਅ ਹੀ ਇਹੋ ਜਿਹਾ ਏ। ਜਾ ਤੂੰ ਜਾ ਕੇ ਆਪਣੀ ਭਾਬੋ ਕੋਲ ਰੋਟੀ ਲੈ ਕੇ ਖਾ।
ਉਹ ਸ਼ਰਮ ਨਹੀਂ ਆਉਂਦੀ ਤੈਨੂੰ? ਸ਼ਰਮ ਨਹੀਂ ਆਉਂਦੀ ਤੈਨੂੰ? ਲੋਕਾਂ ਦੇ ਸੌਣ ਦਾ ਟਾਈਮ ਹੋ ਗਿਆ ਏ, ਤੇਰੇ ਘਰੋਂ ਤੇਰਾ ਸੌਣ ਦਾ ਟਾਈਮ ਨਹੀਂ ਹੋਇਆ ਹਲੇ।
ਵੀਰ, ਨਾਸ਼ਤਾ ਤਾਂ ਕਰ ਜਾ।
ਰਹਿਣ ਦੇ ਭਾਬੀ, ਛਕਾ ਤਾਂ ਦਿੱਤੀ ਆ ਬਾਪੂ ਨੇ।
ਪਤਾ ਨਹੀਂ ਮੇਰੇ ਗੁਰਦਾਸ ਨੂੰ ਇੱਦਾਂ ਦਾ ਕੀ ਹੋ ਗਿਆ ਹੈ, ਪਤਾ ਨਹੀਂ ਇੱਦਾਂ ਕਿਉਂ ਕਰਦਾ ਹੈ, ਪਤਾ ਨਹੀਂ ਉਹਨੂੰ ਇੱਦਾਂ ਦਾ ਕੀ ਹੋ ਗਿਆ ਹੈ।
ਆ ਗੁਰਪ੍ਰੀਤ, ਪਾਣੀ ਲਿਆਈ ਜਰਾ।
ਪਤਾ ਨਹੀਂ ਉਹਨੂੰ ਇੱਦਾਂ ਦਾ ਕੀ ਹੋ ਗਿਆ।
ਪਾਣੀ ਮਿਲੇਗਾ ਇਸ ਘਰ 'ਚ ਕਿ ਨਹੀਂ?
ਹਾਂਜੀ, ਲੈ ਕੇ ਆਈ। ਆਲੋ ਜੀ ਪਾਣੀ। ਜੀ ਸੌਂਦੇ ਹੋ?
ਹਾਂਜੀ, ਕਰੋ।
ਤੁਹਾਨੂੰ ਇੱਕ ਗੱਲ ਕਰਨੀ ਸੀ। ਸਾਡਾ ਨਾ ਗੁਰਦਾਸ ਬਦਲਿਆ ਬਦਲਿਆ ਲੱਗਦਾ ਏ, ਪਤਾ ਨਹੀਂ ਉਹਨੂੰ ਕੀ ਹੋ ਗਿਆ ਹੈ, ਉਹਦੀ ਅੱਖਾਂ ਵੀ ਭੁੱਜੀਆਂ ਭੁੱਜੀਆਂ ਰਹਿੰਦੀਆਂ ਨੇ। ਤੇ ਤੁਹਾਨੂੰ ਪਤਾ ਹੈ ਉਹ ਆਪਣੀ ਦਾੜੀ ਨਾਲ ਵੀ ਛੇੜਖਾਨੀ ਕਰਦਾ ਏ।
ਆਪਣਾ ਗੁਰਦਾਸ ਦੀ ਦਾੜੀ ਨਾਲ ਛੇੜਖਾਨੀ? ਮੈਂ ਹੁਣੇ ਉਸ ਨਾਲ ਗੱਲ ਕਰਦਾ ਈ।
ਹਾਂਜੀ।
ਗੁਰਦਾਸ!
ਉਹ ਹੈਪੀ ਵੀਰ, ਮੈਨੂੰ ਪੈਸੇ ਦੇ ਦੇ, ਮੇਰੇ ਘਰਦਿਆਂ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਹੈ ਹੁਣ।
ਗੁਰਦਾਸ, ਤੇਰਾ ਕੀ ਹੋ ਗਿਆ ਰੋਜ਼ ਦਾ? ਤੂੰ ਮੇਰੇ ਤੋਂ ਪੈਸੇ ਨਾ ਮੰਗਿਆ ਕਰ।
ਮੇਰਾ ਅੱਜ ਦਾ ਸਾਰ ਦੇ ਹੈਪੀ ਵੀਰ ਮੇਰਾ।
ਮੇਰੇ ਕੋ ਸਾਡੇ ਘਰ ਦੇ ਤੇਰੀ ਬੈਂਕ ਨਹੀਂ ਖੋਲਿਆ ਹੋਇਆ।
ਮੇਰੀ ਅੱਜ ਦੀ ਘੜੀ ਲੈ ਲੈ, ਮੇਰਾ ਅੱਜ ਦਾ ਸਾਰ ਦੇ ਵੀਰ ਹੈਪੀ।
ਆ ਘੜੀ ਦਾ ਠੀਕ ਹੈ, ਪਹਿਲਾਂ ਸਾਡੇ ਪਿਛਲੇ ਪੈਸੇ ਕਦੋਂ ਮੋੜੇਗਾ?
ਉਹ ਮੈਂ ਬਾਅਦ ਚ ਦੇਖ ਲਾਂਗਾ ਹੈਪੀ ਵੀਰ, ਮੈਨੂੰ ਅੱਜ ਦਾ ਦੇ ਦੇ।
ਬਸ ਗੁਰਦਾਸ, ਹੋਰ ਸਾਡੇ ਕੋਲ ਉਧਾਰ ਨਹੀਂ ਤੇਰੀ। ਪਹਿਲਾਂ ਸਾਡੇ ਪਿਛਲੇ ਪੈਸੇ ਮੋੜ, ਵਰਨਾ ਤੈਨੂੰ ਪਤਾ ਹੀ ਹੈ ਕੀ ਅਰਸ਼ ਕਰਦੇ ਹੁੰਦੇ ਆ।
ਉਹ ਹਰਬੰਸ ਕੌਰ, ਦੇਖ ਤੇਰੇ ਪੁੱਤ ਨੇ ਕੀ ਕੀਤਾ ਏ। ਉਹ ਸਿੱਖੀ ਸਿਰੇ ਤੋਂ ਭਟਕ ਗਿਆ ਏ। ਉਹਨੇ ਆਪਣੇ ਕੇਸ ਕਤਲ ਕਰਵਾ ਲਏ ਨੇ, ਕੇਸ ਕਤਲ ਕਰਵਾ ਲਏ ਨੇ।
ਹਾਏ, ਮੇਰਾ ਪੁੱਤ ਅਜਿਹਾ ਨਹੀਂ ਕਰ ਸਕਦਾ, ਮੇਰਾ ਪੁੱਤ ਨਹੀਂ ਅਜਿਹਾ ਕਰ ਸਕਦਾ। ਹੇ ਵਾਹਿਗੁਰੂ, ਜੋ ਮੈਂ ਸੁਣ ਰਹੀ ਹਾਂ ਇਹ ਸੱਚ ਨਾ ਹੋਵੇ, ਇਹ ਸੱਚ ਨਾ ਹੋਵੇ ਮੇਰੇ ਵਾਹਿਗੁਰੂ।
ਉਹਨੇ ਅਜਿਹਾ ਕੀਤਾ ਏ, ਉਹਨੇ ਅਜਿਹਾ ਕੀਤਾ ਏ।
ਭਾਬੋ, ਓ ਭਾਬੋ।
ਮਰ ਗਈ ਅੱਜ ਤੋਂ ਤੇਰੇ ਲਈ ਭਾਬੋ। ਵੀਰੇ, ਤੂੰ ਇਹ ਕੀ ਕਰਤੂਤ ਕੀਤੀ ਹੈ?
ਬੀ ਬੀਜੀ ਕੀ ਕਹਿ ਰਹੀ ਹੈ ਭਾਬੋ?
ਤੈਨੂੰ
ਭਾਬੋ ਤੇਰੀ ਸਹੀ ਕਹਿੰਦੀ ਏ, ਤੂੰ ਤੇ ਸਾਨੂੰ ਅੱਜ ਜਿਉਂਦੇ ਜੀ ਮਾਰ ਦਿੱਤਾ। ਤੇਰਾ ਇਹ ਰੂਪ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਾ ਗਈ, ਮੈਂ ਮਰ ਕਿਉਂ ਨਾ ਗਈ। ਸਾਡੇ ਗੁਰੂਆਂ ਪੀਰਾਂ ਨੇ ਆਪਣੀ ਸਿੱਖੀ ਨੂੰ ਕਾਇਮ ਕਰਨ ਲਈ ਇੰਨਾ ਕੁਝ ਕੀਤਾ, ਭੁੱਖੇ ਸੀ ਜੰਗਾਂ ਵਿੱਚ ਗਏ, ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਤੈਨੂੰ ਸ਼ਰਮ ਨਾ ਆਈ, ਸ਼ਰਮ ਨਾ ਆਈ।
ਵੀਰੇ, ਤੂੰ ਇਹ ਕੀ ਕਰਤੂਤ ਕੀਤੀ ਹੈ? ਤੈਨੂੰ ਇਹ ਕਰਤੂਤ ਕਰਦੇ ਕਿਸ ਦਾ ਡਰ ਥੋੜਾ ਨਾ ਰਿਹਾ ਹੈ?
ਬੀਜੀ, ਬੀਜੀ,
ਵੀਰ ਜੀ, ਵੀਰ ਜੀ, ਕੀ ਹੋਇਆ?
ਚੱਲ ਨਿਕਲ ਜਾ ਸਾਡੇ ਘਰ ਚੋਂ ਬਾਹਰ, ਤੈਨੂੰ ਸਾਡੀ ਕੋਈ ਪਰਵਾਹ ਨਹੀਂ। ਮਰ ਗਿਆ ਤੂੰ ਸਾਡੇ ਲਈ, ਅੱਜ ਤੋਂ ਬਾਅਦ ਤੂੰ ਸਾਡੇ ਸਾਹਮਣੇ ਕਦੀ ਨਾ ਆਈ।
ਵੀਰੇ, ਤੂੰ ਇੱਥੇ ਬੈਠਾ ਕੀ ਕਰਦਾ ਪਿਆ ਏ? ਤੈਨੂੰ ਪਤਾ ਨਹੀਂ ਸਾਡੇ ਪਿੰਡ ਨਾਟਕ ਚੱਲਦਾ ਪਿਆ ਏ?
ਕਿਹੜਾ ਨਾਟਕ?
ਇਹ ਨਾਟਕ ਸ਼੍ਰੋਮਣੀ ਅਕਾਲੀ ਦਲ ਦੁਆਰਾ ਕਰਵਾਇਆ ਜਾ ਰਿਹਾ ਹੈ।
ਪਰ ਮੈਂ ਤਾਂ ਕੇਸ ਕਤਲ ਕਰਵਾ ਲਏ ਨੇ, ਹੁਣ ਕੀ ਕਰਾਂ?
ਕੋਈ ਗੱਲ ਨਹੀਂ, ਉੱਥੇ ਸਾਰੇ ਧਰਮਾਂ ਦੇ ਆਏ ਹੋਏ ਹਨ। ਚੱਲ ਆਪਾਂ ਵੀ ਚੱਲੀਏ।
ਬਾਦਸ਼ਾਹ ਹਾਜ਼ਰ ਹੋ।
ਵਜ਼ੀਰ ਸਾਹਿਬ, ਅੱਜ ਕਿੰਨੇ ਬੰਦੇ ਆਪਣਾ ਧਰਮ ਛੱਡ ਕੇ ਇਸਲਾਮ ਕਬੂਲ ਕਰਨ ਲਈ ਤਿਆਰ ਨੇ?
ਹਜ਼ੂਰ, ਬਹੁਤ ਸਾਰੇ ਪੰਡਤ ਆਪਣਾ ਧਰਮ ਛੱਡ ਕੇ ਸਾਡਾ ਧਰਮ ਇਸਲਾਮ ਕਬੂਲ ਕਰਨ ਲਈ ਤਿਆਰ ਨੇ।
<laughs> ਇਹ ਤਾਂ ਹੋਣਾ ਹੀ ਸੀ। ਹੁਣ ਜਲਦੀ ਜਲਦੀ ਇਹਨਾਂ।